ਛੇਹਰਟਾ ਕਾਰਪੋਰੇਸ਼ਨ ਮੁਰਦਾਬਾਦ! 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 ਡੀਜੇਈ ਮੁਰਦਾਬਾਦ! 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 ਛੇਹਰਟਾ ਮੁਰਦਾਬਾਦ! ਛੇਹਰਟਾ ਮੁਰਦਾਬਾਦ!
ਗੋਡੇ ਗੋਡੇ ਪਾਣੀ, ਕਰੋ ਸਿਆਪਾ! ਕਾਰਪੋਰੇਸ਼ਨ ਦਾ ਕਰੋ ਸਿਆਪਾ! ਐਸਜੇਈ ਦਾ ਕਰੋ ਸਿਆਪਾ! ਐਸਡੀਓ ਦਾ ਕਰੋ ਸਿਆਪਾ!
ਗੱਲ ਇਹ ਹੋਈ, ਡੇਢ ਮਹੀਨੇ ਤੋਂ ਸਾਡੇ ਸਾਰੀ ਵਾਰਡ, ਵਾਰਡ ਨੰਬਰ 79, ਠੀਕ ਹੈ ਜੀ, ਸਾਰੀ ਬਲੌਕ ਪਈ ਆ। ਮਤਲਬ ਗੁਰੂ ਅਮਰਦਾਸ ਕਲੋਨੀ, ਝੁੱਗੀਆਂ, ਪੁਰਾਣਾ ਨੈਣਗੜ੍ਹ, ਆਜ਼ਾਦ ਰੋਡ, ਕੋਹਲੂ ਹੱਥ, ਤਕਰੀਬਨ ਕਿ ਸਾਰੀ ਮੇਰੀ ਵਾਰਡ ਹੀ ਪਾਣੀ ਨਾਲ ਡੱਕੀ ਪਈ ਆ। ਡੇਢ ਮਹੀਨੇ ਤੋਂ ਇਹਨਾਂ ਨੂੰ ਰੋਜ਼ ਆਈਦਾ, ਕੰਪਲੇਨ ਲਿਖਾਈ ਦੀ ਆ, ਪਰ ਸਾਡੀ ਕੋਈ ਸੁਣਵਾਈ ਨਹੀਂ। ਜਾ ਕੇ ਤੁਸੀਂ ਵੇਖ ਲਓ, ਤੁਹਾਨੂੰ ਫੋਟੋਆਂ ਪਾਈਆਂ ਮਹੱਲਿਆਂ ਦੀਆਂ, ਇਹਨਾਂ ਦੇ ਗੋਡੇ ਗੋਡੇ ਪਾਣੀ ਖਲੋਤਾ ਵਾ। ਤੇ ਇਹਨਾਂ ਕਾਰਪੋਰੇਸ਼ਨ ਇਹਨਾਂ ਅਫਸਰਾਂ ਕੋਲ ਆਈ ਜਾਂ ਸੁਰਿੰਦਰ ਬੇਦੀ ਜੀ ਕੋਲ ਆਈ ਜਾਂ ਵਿਸ਼ਵਦੀਪ ਜੀ ਜਾਂ ਐਸਡੀਐਮ ਆ, ਇਹਨਾਂ ਨੂੰ ਬਥੇਰਾ ਅਸੀਂ ਰੋਨੇ ਪਿੱਟਦੇ, ਸਾਡੀ ਸੜਕਾਂ ਟੁੱਟੀਆਂ, ਗਲੀਆਂ 'ਚ ਪਾਣੀ ਖਲੋਤਾ ਵਾ, ਗੋਡੇ ਗੋਡੇ। ਬਰਸਾਤ ਦੇ ਦਿਨ ਆ ਗਏ, ਮੱਛਰ ਖਲੋਤਾ, ਬੱਚੇ ਬਿਮਾਰ ਹੋਣ ਡਏ, ਇੱਕ ਦੋ ਮੌਤਾਂ ਵੀ ਹੋ ਗਈਆਂ। ਇਹਨਾਂ ਨੇ ਕੋਈ ਸੁਣਵਾਈ ਨਹੀਂ। ਅੱਜ ਹਾਰ ਕੇ ਅਸੀਂ ਇੱਥੇ ਧਰਨਾ ਪ੍ਰਦਰਸ਼ਨ ਦਿੱਤਾ, ਸਾਡੀ ਕੋਈ ਸੁਣਵਾਈ ਹੋ ਸਕੇ। ਮੰਗ ਸਾਡੀ, ਸਾਡੀ ਸਾਰੀ ਵਾਰਡ ਪਾਣੀ ਨਾਲ ਭਰੀ ਆ। ਤੇ ਪਿੱਛੋਂ ਆਂਦੇ ਜੀ, ਜਦੋਂ ਪੁੱਛੀਏ ਇਹਨਾਂ ਨੇ ਮੋਟਰਾਂ ਸੜੀਆਂ, ਮੋਟਰਾਂ ਸੜੀਆਂ, ਅੱਜ ਮੋਟਰ ਚੱਲਦੀ, ਕੱਲ੍ਹ ਮੋਟਰ ਚੱਲਦੀ ਆ, ਤੇ ਪਤਾ ਨਹੀਂ ਇਹਨਾਂ ਦੀ ਮੋਟਰ ਕਿੱਦਣ ਠੀਕ ਹੋਣੀ ਆ। ਸਾਡੀ ਤੇ ਇਹੋ ਬੇਨਤੀ, ਸਾਡੀ ਵਾਰਡ ਚੋਂ ਪਾਣੀ ਕੱਢਿਆ ਜਾਵੇ। ਤੇ ਸਾਡੇ ਆ ਜਿੰਨੇ ਲੋਕ ਬਹੁਤ ਪਰੇਸ਼ਾਨ ਆ, ਤੰਗ ਆ, ਇਹਨਾਂ ਕੋਲ ਮੁਸ਼ਕਲਾਂ ਇਹਨਾਂ ਦੀਆਂ ਆਪ ਸੁਣ ਲਓ ਤੁਸੀਂ। ਤੇ ਸਾਰੇ ਇਕੱਠੇ ਹੋ ਕੇ ਅੱਜ ਆਏ।
ਭੈਣ ਜੀ, ਕੀ ਨਾਂ ਜੇ ਤੇ ਕੀ ਪ੍ਰੋਬਲਮ ਹੈ?
ਮੇਰਾ ਭਾਜੀ ਧੀਰ ਕੌਰ ਨਾਮ ਆ, ਗੁਰੂ ਅਮਰਦਾਸ ਕਲੋਨੀ ਤੋਂ ਬੋੜੀ ਸ਼ਾਹ। ਬਾਕੀ ਸਾਡੇ ਪਾਣੀ ਗੰਦਗੀ, ਬਿਲਕੁਲ ਗੰਦਾ ਪਾਣੀ ਜਾਣ ਡਿਆ ਵਾ। ਦੱਸੋ ਅਸੀਂ ਕੀ ਕਰੀਏ? ਸਾਡੇ ਹੱਥ ਜੋੜਨ ਵਾਲੀ ਗੱਲ ਹੈ ਮਹਾਰਾਜ।
ਕੰਪਲੇਂਟ ਕੀਤੀ ਤੁਸੀਂ?
ਹਾਂਜੀ, ਕੰਪਲੇਨਾਂ ਹੋਈਆਂ। ਕੰਪਲੇਨਾਂ ਕੀਤੀ ਹੈ।
ਕੋਈ ਸੁਣਵਾਈ ਨਹੀਂ ਹੋਈ?
ਨਾ, ਕੋਈ ਸੁਣਵਾਈ ਨਹੀਂ ਹੋਈ, ਕੋਈ ਨਹੀਂ ਜੇ ਵੜਦਾ। ਵੇਖੋ, ਮੇਰੀ ਲੱਤ 2 ਮਹੀਨੇ ਹੋ ਗਏ, ਮੈਂ ਡਿੱਗ ਪਈ ਜਦੋਂ ਪਹਿਲਾਂ ਪਾਣੀ ਆਇਆ। 2500 ਲੱਗਾ ਜੇ, 2500 ਮੈਂ ਵਿਆਜ ਤੇ ਚੁੱਕ ਕੇ ਲਾਇਆ।
ਡਿੱਗੀ ਸੀਵਰ ਤੋਂ।
ਸਾਰੇ ਸੀਵਰ ਭਰੇ ਪਏ ਹੈਗੇ, ਤਕੜੇ ਸਾਰੇ ਦਾ ਮਰੇ ਪਏ ਆਂਗੇ, ਪਾਣੀ ਨਾਲ ਤਾਂ ਬੁਰਾ ਹੀ ਹਾਲ ਹੋਇਆ ਹੈਗਾ ਸਾਡਾ।